ਭਗਵੰਤ ਮਾਨ ਜੀ ਨੇ ਪੰਜਾਬ ਪੁਲਿਸ ਭੇਜੀ ਸੀ ਇੱਥੇ, ਐਂਟੀ ਰਾਈਟ ਪੁਲਿਸ। ਜਦੋਂ ਅਸੀਂ ਪੰਜਾਬ ਦੀ ਯੂਨੀਵਰਸਿਟੀ ਪੰਜਾਬ ਨੂੰ ਦਿਵਾਉਣ ਦੀ ਗੱਲ ਕਰ ਰਹੇ ਹਾਂ ਤੇ ਸਟੇਟ ਸਾਡੇ ਨਾਲ ਪਤਾ ਨਹੀਂ ਕਿਉਂ ਨਹੀਂ ਹੈ। ਜੇ ਸਟੇਟ ਸਾਡੇ ਨਾਲ ਆ ਕੇ ਖੜ ਜਾਂਦੀ, ਬੱਚਿਆਂ ਦੇ ਡਾਂਗਾਂ ਨਾ ਪੈਂਦੀਆਂ, ਬੱਚਿਆਂ ਦੇ ਪਰਚੇ ਨਾ ਪਾਉਂਦੇ।
ਸੀਐਮ ਦੇ ਬਿਆਨ ਤਾਂ ਕਹਿ ਰਹੇ ਆ ਕਿ ਅਸੀਂ ਬੱਚਿਆਂ ਦੇ ਨਾਲ ਹੀ ਹੈ, ਉਹਨਾਂ ਦੇ ਬਿਆਨ ਆਉਂਦੇ ਨੇ ਕਿ ਹਾਂ ਅਸੀਂ ਪੰਜਾਬ ਦੇ ਹੱਕ ਦੇ ਵਿੱਚ ਹਾਂ।
ਬਿਆਨ ਹੁਣ ਮੈਂ ਇਦਾਂ ਕਹੀ ਜਾਵਾਂ ਕਿ ਜੀ ਆਹ ਜਿਹੜਾ ਧਰਨਾ ਆ, ਇਹ ਧਰਨਾ ਭਗਵੰਤ ਮਾਨ ਜੀ ਨੂੰ ਚੁੱਭ ਰਿਹਾ ਹਨਾ, ਇਹ ਬਿਆਨ ਦੇਣ ਨੂੰ ਸਰ
ਤੁਹਾਨੂੰ ਕਿਉਂ ਲੱਗ ਰਿਹਾ ਕਿ ਇਹ ਚੁੱਭ ਰਿਹਾ?
ਜਿੱਦਾਂ ਭਗਵੰਤ ਮਾਨ ਜੀ ਕਹਿ ਰਹੇ ਆ ਮੈਂ ਬੱਚਿਆਂ ਦੇ ਨਾਲ ਆ, ਮੈਂ ਕਹਿ ਰਿਹਾ ਭਗਵੰਤ ਮਾਨ ਜੀ ਨੂੰ ਚੁੱਭ ਰਿਹਾ।
ਹਾਂ।
ਕਿ ਬਿਆਨ ਦੇਣ ਨਾਲ ਬ੍ਰਦਰ ਕੁਝ ਨਹੀਂ ਹੁੰਦਾ। ਬਿਆਨ ਜੋ ਮਰਜ਼ੀ ਦੇ ਲਓ, ਜਿਹੜੇ ਐਕਸ਼ਨਸ ਨੇ ਨਾ ਉਹ ਵਰਡਸ ਨਾਲੋਂ ਜ਼ਿਆਦਾ, action speak louder than words. ਜੋ ਤੁਹਾਡੀ ਹਰਕਤਾਂ ਨੇ ਉਹ ਤੁਹਾਡੇ ਕਹਿਣ ਨਾਲੋਂ ਜ਼ਿਆਦੀਆਂ ਦਿਖਾਉਂਦੀਆਂ ਨੇ। ਤੇ ਅੱਜ ਇੱਥੇ ਹਰਕਤਾਂ ਇਹੋ ਜਿਹੀਆਂ ਨਹੀਂ ਹੈਗੀਆਂ ਕਿ ਇੱਕ ਵਾਰ ਵੀ ਭਗਵੰਤ ਮਾਨ ਜੀ ਇੱਥੇ ਆਏ, ਸਾਰੀ ਪਾਰਟੀਆਂ ਦੇ ਨੁਮਾਇੰਦੇ ਆ ਚੁੱਕੇ ਨੇ, ਬੀਜੇਪੀ ਦਾ ਵਿਰੋਧ ਆ ਚਲੋ ਠੀਕ ਹੈ ਮੰਨ ਗਏ, ਪਰ ਭਗਵੰਤ ਮਾਨ ਜੀ ਇੱਥੇ ਆਏ? ਕੀ ਭਗਵੰਤ ਮਾਨ ਜੀ ਨੇ ਇੱਥੇ ਆ ਕੇ ਬੱਚਿਆਂ ਨੂੰ ਪੁੱਛਿਆ ਕਿ ਤੁਹਾਡੇ ਤੇ ਕਿੰਨਿਆਂ ਕਿੰਨੇ ਦੇ ਪਰਚੇ ਹੋਏ ਆ, ਕੋਈ ਗੱਲ ਨਹੀਂ ਮੈਂ ਬੈਠਾ? ਕੀ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਕਿ ਸਟੇਟ ਵੱਲੋਂ ਵਕੀਲ ਜਾਣਗੇ ਤੁਹਾਡੀ ਜ਼ਮਾਨਤਾਂ ਤੇ? ਕੀ ਭਗਵੰਤ ਮਾਨ ਜੀ ਨੇ ਇਹ ਗੱਲ ਕਹੀ ਕਿ ਬੱਚਿਓ ਜੇ ਤੁਹਾਨੂੰ ਲੰਗਰ ਦੀ ਲੋੜ ਆ, ਜੇ ਤੁਹਾਨੂੰ ਪਾਣੀ ਦੀ ਲੋੜ ਆ, ਪੰਜਾਬ ਸਰਕਾਰ ਹੈਗੀ ਆ? ਕਿੰਨੀ ਕੁ ਦੂਰ ਹੈ ਭਗਵੰਤ ਮਾਨ ਜੀ ਦਾ ਘਰ ਇੱਥੋਂ? ਪੰਜ ਛੇ ਸੌ ਮੀਟਰ ਦੂਰ ਵੀ ਨਹੀਂ।